ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਆਪਾਂ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਰੋਜੀ ਦਾ ਸਕੈਨ ਕਰਵਾਉਣ ਚੱਲੇ ਨੇ, ਜਿਸ ਵਿੱਚ ਇਹ ਪਤਾ ਕਰਨਾ ਚਾਹੁੰਦੇ ਆ ਕਿ ਰੋਜੀ ਦੇ ਮੁੰਡਾ ਹੋਣ ਵਾਲਾ ਹੈ ਜਾਂ ਕੁੜੀ, ਤੇ ਉਹ ਸਕੈਨ ਵਿੱਚ ਕੀ ਆਉਂਦਾ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਦੇਖਿਓ। ਸੋ ਜਿਵੇਂ ਕਿ ਰੋਜੀ ਦੀ ਦਰਾਣੀ ਬੜੀ ਚਲਾਕ ਆ, ਉਹ ਸੋਚਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਾਰੀ ਜਾਇਦਾਦ ਮੈਂ ਇਕੱਲੀ ਹੀ ਹੜੱਪ ਲਵਾਂ। ਸੋ ਉਸਦਾ ਇੱਕ ਮੁੰਡਾ ਹੈ ਤੇ ਉਹ ਵੀ ਰੋਜੀ ਦੇ ਝੋਲੀ ਵਿੱਚ ਪਾਉਣਾ ਚਾਹੁੰਦੀ ਆ, ਗੁਰਪ੍ਰੀਤ ਦੀ ਝੋਲੀ ਵਿੱਚ ਪਾਉਣਾ ਚਾਹੁੰਦੀ ਆ। ਉਹ ਇੰਨਾ ਵੱਡਾ ਮੁੰਡਾ ਹੋਣ ਦੇ ਬਾਵਜੂਦ ਵੀ ਉਸਦੀ ਝੋਲੀ ਵਿੱਚ ਪਾਉਣਾ ਚਾਹੁੰਦੀ ਆ ਕਿ ਉਹ ਮੁੰਡੇ ਦੀ ਜਿਹੜੀ ਜਾਇਦਾਦ ਇਹਨਾਂ ਦੇ ਹਿੱਸੇ ਦੀ ਆ, ਉਹ ਵੀ ਮੇਰੇ ਮੁੰਡੇ ਨੂੰ ਮਿਲ ਜਾਏਗੀ ਤੇ ਮੈਂ ਇੱਕ ਹੋਰ ਮੁੰਡਾ ਜੰਮ ਲੈਂਦੀ ਆ। ਸੋ ਆਪਣੇ ਆਪ ਤੇ ਇੰਨਾ ਕੌਨਫੀਡੈਂਸ, ਕਿਉਂਕਿ ਕੁਦਰਤ ਰੱਬ ਉਸ ਤੋਂ ਵੱਡਾ ਕੋਈ ਨਹੀਂ, ਰੱਬ ਨੇ ਜੋ ਦੇਣਾ ਉਹੀ ਦੁਨੀਆ ਤੇ ਆਉਣਾ, ਤੇ ਉਹ ਆਪਣੇ ਆਪ ਹੀ ਸੋਚ ਕੇ ਬੈਠੀ ਕਿ ਜਿਵੇਂ ਮੇਰੇ ਮੁੰਡਾ ਹੀ ਹੋਵੇਗਾ। ਤੇ ਉਹ ਰੋਜੀ ਬਾਰੇ ਇਹ ਸੋਚਦੀ ਆ ਕਿ ਇਸਦੇ ਫੇਰ ਕੁੜੀ ਹੀ ਹੋਣੀ ਆ। ਪਰ ਜਦ ਉਹ ਉਸਨੂੰ ਜ਼ਬਰਦਸਤੀ ਹੋਸਪਿਟਲ ਲੈ ਕੇ ਜਾਂਦੀਆਂ ਨੇ ਉਸਦੀ ਸੱਸ ਤੇ ਉਹ ਗੁਰਪ੍ਰੀਤ ਨੂੰ ਵੀ ਉਹ ਮਨਾ ਲੈਂਦੀਆਂ ਨੇ। ਉਹਨਾਂ ਨੂੰ ਪਤਾ ਹੈ ਕਿ ਜੇਕਰ ਗੁਰਪ੍ਰੀਤ ਨੇ ਇਜਾਜ਼ਤ ਦੇ ਦਿੱਤੀ ਫਿਰ ਇਹ ਕੁਛ ਵੀ ਨਹੀਂ ਕਰ ਸਕਦੀ। ਪਰ ਰੋਜੀ ਬਹੁਤ ਰੋਂਦੀ ਆ, ਉਸਦਾ ਦਿਲ ਨਹੀਂ ਕਰਦਾ। ਉਸਨੂੰ ਇਹ ਡਾਊਟ ਜ਼ਰੂਰ ਹੁੰਦਾ ਹੈ ਕਿ ਮੇਰੇ ਸ਼ਾਇਦ ਦੋ ਧੀਆਂ ਹੋਣ ਵਾਲੀਆਂ ਨੇ, ਕਿਉਂਕਿ ਉਸਨੂੰ ਮੰਨੂ ਨੇ ਕਿਹਾ ਸੀ ਕਿ ਮੇਰੀਆਂ ਦੋ ਭੈਣਾਂ ਆਉਣਗੀਆਂ। ਤੇ ਰੋਜੀ ਨੂੰ ਮੰਨੂ ਦੀਆਂ ਗੱਲਾਂ ਤੇ ਬਹੁਤ ਵਿਸ਼ਵਾਸ ਆ, ਕਿਉਂਕਿ ਮੰਨੂ ਨੇ ਹਮੇਸ਼ਾ ਜਿੰਨੀਆਂ ਵੀ ਗੱਲਾਂ ਕਹੀਆਂ ਨੇ ਉਹ ਸੱਚ ਹੀ ਹੋਈਆਂ ਨੇ। ਇਸ ਕਰਕੇ ਰੋਜੀ ਡਰਦੀ ਆ ਕਿ ਜੇ ਇਹਨਾਂ ਦੇ ਸਾਹਮਣੇ ਇਹ ਗੱਲ ਆ ਗਈ ਕਿ ਮੇਰੇ ਧੀਆਂ ਹੋਣ ਵਾਲੀਆਂ ਨੇ ਤੇ ਇਹਨਾਂ ਨੇ ਪੈਦਾ ਹੋਣ ਤੋਂ ਪਹਿਲਾਂ ਹੀ ਮਰਵਾ ਦੇਣੀਆਂ ਨੇ। ਉਹ ਬਹੁਤ ਜ਼ਿਆਦਾ ਤਰਲੇ ਮਿੰਨਤਾਂ ਵੀ ਕਰਦੀ ਆ ਕਿ ਮੈਂ ਨਹੀਂ ਜਾਣਾ ਚਾਹੁੰਦੀ, ਮੈਂ ਠੀਕ ਆ। ਪਰ ਜਦ ਇਹ ਸਾਰੀ ਗੱਲ ਗੁਰਪ੍ਰੀਤ ਕਹਿੰਦਾ ਹੈ ਤੇ ਉਸਨੂੰ ਜਾਣਾ ਹੀ ਪੈਂਦਾ ਹੈ। ਤੇ ਉੱਥੇ ਜਾ ਕੇ ਜਿਵੇਂ ਕਿ ਰੋਜੀ ਦੀ ਦਰਾਣੀ ਨੇ ਬੜੀ ਚਲਾਕੀ ਨਾਲ ਉਹ ਡਾਕਟਰ ਨਾਲ ਸਾਰੀ ਗੱਲਬਾਤ ਕਲੀਅਰ ਕੀਤੀ ਹੁੰਦੀ ਹੈ ਕਿ ਜੋ ਪਿਛਲੀ ਵੀਡੀਓ ਵਿੱਚ ਵੀ ਸਮਝਾਇਆ ਸੀ 9 ਤੋਂ 6 ਵਾਲੀ ਗੱਲ, ਜਿਵੇਂ ਕਿ ਦੂਜੀ ਸਾਈਡ ਵਾਲਾ ਦੇਖੇਗਾ ਉਸਨੂੰ 9 ਲੱਗੇਗਾ ਤੇ ਜਿਹੜਾ ਉਸਦੇ ਆਪੋਜ਼ਿਟ ਦੇਖੇਗਾ ਉਸਨੂੰ 6 ਲੱਗੇਗਾ। ਸੋ ਇਸੇ ਤਰੀਕੇ ਨਾਲ ਉਸਨੇ ਇਹ ਸਾਰੀ ਸਟੋਰੀ ਜਿਹੜੀ ਉਹ ਆਪਣੇ ਘਰ ਵਾਲੇ ਨੂੰ ਸਮਝਾਈ ਸੀ, ਤਾਂ ਉਹ ਵਾਲੀ ਗੱਲ ਉਹ ਡਾਕਟਰ ਦੇ ਮਤਲਬ ਉਹ ਕਰਦਾ ਹੈ ਤੇ ਉਸਨੂੰ ਸਾਰਾ ਕੁਛ ਇਸ ਤਰੀਕੇ ਨਾਲ ਪਤਾ ਹੁੰਦਾ ਹੈ, ਕਿਉਂਕਿ ਉਸਨੇ ਬਹੁਤ ਜ਼ਿਆਦਾ ਜਾਣਿਆਂ ਤੋਂ ਇਹ ਗੱਲ ਪਤਾ ਕਰਕੇ ਆਈ ਹੁੰਦੀ ਹੈ ਆਪਣੇ ਪੇਕੇ ਜਾ ਕੇ। ਤੇ ਉਹ ਰੋਜੀ ਨਾਲ ਵੀ ਇਹ ਸਾਰਾ ਕੁਛ ਕਰਾਉਣਾ ਚਾਹੁੰਦੀ ਆ। ਰੋਜੀ ਸੋਚਦੀ ਆ ਕਿ ਮੈਂ ਡਾਕਟਰ ਦਾ ਤਰਲਾ ਹੀ ਮਾਰ ਲੈਂਦੀ ਆ ਤੇ ਉਹਨਾਂ ਨੂੰ ਇਹ ਕਹਿ ਦਿੰਦੀ ਆ ਕਿ ਮੇਰੇ ਦੋ ਕੁੜੀਆਂ ਹੋਣ ਵਾਲੀਆਂ ਨੇ ਤੇ ਜੇਕਰ ਮੇਰੇ ਕੁੜੀਆਂ ਨੇ ਤਾਂ ਤੁਸੀਂ ਇਹਨਾਂ ਨੂੰ ਮੁੰਡਾ ਦੱਸ ਦਿਓ। ਪਰ ਰੋਜੀ ਨੂੰ ਕੋਈ ਮੌਕਾ ਹੀ ਨਹੀਂ ਮਿਲਦਾ ਡਾਕਟਰ ਨਾਲ ਗੱਲ ਕਰਨ ਦਾ, ਕਿਉਂਕਿ ਉਸਦੀ ਦਰਾਣੀ ਬਹੁਤ ਚਲਾਕ ਹੈ ਤੇ ਉਹ ਹਮੇਸ਼ਾ ਉਸਦੇ ਉੱਤੇ ਹੀ ਰਹਿੰਦੀ ਆ ਸਿਰ ਤੇ ਚੜ੍ਹੀ। ਉਸ ਤੋਂ ਬਾਅਦ ਜਦ ਰੋਜੀ ਦਾ ਸਕੈਨ ਕਰਾਇਆ ਜਾਂਦਾ ਹੈ ਤੇ ਰੋਜੀ ਨੂੰ ਉਹੀ ਰਿਪੋਰਟ ਦੱਸੀ ਜਾਂਦੀ ਹੈ ਜਿਹੜੀ ਕਿ ਉਸਦੀ ਦਰਾਣੀ ਨੇ ਦਿਮਾਗ ਵਿੱਚ ਪਲਾਨ ਕੀਤੀ ਸੀ। ਸੋ ਜਦ ਉਹ ਰੋਜੀ ਦੀ ਦਰਾਣੀ ਨੂੰ ਦੱਸਦਾ ਹੈ ਕਿ ਦੋ ਕੁੜੀਆਂ ਨੇ ਤਾਂ ਉਹ ਬਹੁਤ ਜ਼ਿਆਦਾ ਖੁਸ਼ ਵੀ ਹੁੰਦੀ ਹੈ ਤੇ ਇਹ ਅੱਗੋਂ ਕਹਿੰਦੀ ਹੈ ਕਿ ਹੁਣ ਇਸਦਾ ਮੁੰਡਾ ਬਣਾ ਦਿਓ।
ਤੇ ਇਹੀ ਡਾਕਟਰ ਕਰ ਦਿੰਦਾ ਹੈ। ਜਦ ਉਹ ਸਾਰੀ ਉਸਦੀ ਸੱਸ ਨੂੰ, ਰੋਜੀ ਨੂੰ ਇਹ ਗੱਲ ਦੱਸੀ ਜਾਂਦੀ ਆ ਕਿ ਮੁੰਡਾ ਹੋਣ ਵਾਲਾ, ਤੇ ਰੋਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ। ਉਹ ਸੋਚਦੀ ਹੈ ਕਿ ਸ਼ਾਇਦ ਮੇਰੀ ਰੱਬ ਨੇ ਸੁਣ ਲਈ ਤੇ ਮੰਨੂ ਨੇ ਵੀ ਕਿਹਾ ਸੀ ਕਿ ਮੈਂ ਕੋਈ ਰੱਬ ਥੋੜ੍ਹੀ ਆ। ਇਹ ਸਾਰੀ ਰੋਜੀ ਦੀ ਦਰਾਣੀ ਦੀ ਚਾਲ ਹੁੰਦੀ ਆ। ਸੋ ਹੁਣ ਦੇਖਦੇ ਹਾਂ ਨੈਕਸਟ ਕੀ ਹੁੰਦਾ ਹੈ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।